ਅੱਜ ਜਿਹੜੀ ਘਟਨਾ ਦੀ ਸ਼ੁਰੂਆਤ ਕਰਨ ਲੱਗੇ ਹਾਂ, ਇਹਦੇ ਲਈ ਆਪਾਂ ਨੂੰ ਬਹੁਤ ਸਾਲ ਪਿੱਛੇ ਜਾਣਾ ਪਏਗਾ। ਗਿਆਰਾਂ ਅਕਤੂਬਰ ਦੋ ਹਜ਼ਾਰ ਤਿੰਨ ਨੂੰ ਦਿੱਲੀ ਦਾ ਇੱਕ ਏਰੀਆ ਰੋਹਿਣੀ, ਉੱਥੇ ਰਹਿਣ ਵਾਲੇ ਗੁਰਚਰਨ ਸਿੰਘ, ਉਹ ਟੈਕਸੀ ਡਰਾਈਵਰ ਹੁੰਦੇ ਨੇ। ਥੱਲੇ ਵਾਲੀ ਜਿਹੜੀ ਮੰਜ਼ਿਲ ਹੁੰਦੀ ਹੈ, ਉੱਥੇ ਉਹ ਮਾਲਕ ਰਹਿੰਦੇ ਹੁੰਦੇ ਨੇ ਜਿਨ੍ਹਾਂ ਦੀਆਂ ਟੈਕਸੀਆਂ ਉਹ ਚਲਾਉਂਦੇ ਸੀ, ਅਵਤਾਰ ਸਿੰਘ। ਉੱਤੇ ਗੁਰਚਰਨ ਸਿੰਘ ਰਹਿੰਦੇ ਨੇ। ਅਵਤਾਰ ਸਿੰਘ ਕੋਲ ਇੱਕ ਸ਼ਖਸ ਪਹੁੰਚਦਾ, ਉਹਦਾ ਕਹਿਣਾ ਸੀ ਵੀ ਉਹਨੇ ਅਲੀਗੜ੍ਹ ਜਾਣਾ ਤੇ ਉਹਦੇ ਵਾਸਤੇ ਉਹਨੂੰ ਟੈਕਸੀ ਚਾਹੀਦੀ ਹੈ। ਅਵਤਾਰ ਸਿੰਘ ਉਹਦੇ ਨਾਲ ਗੱਲਬਾਤ ਕਰਕੇ, ਭਾੜੇ ਦੀ ਗੱਲ ਕਰਕੇ ਗੁਰਚਰਨ ਸਿੰਘ ਨੂੰ ਬੁਲਾਉਂਦੇ ਨੇ। ਗੁਰਚਰਨ ਸਿੰਘ ਨੂੰ ਸਾਰਾ ਕੁਝ ਦੱਸਿਆ ਜਾਂਦਾ। ਗੁਰਚਰਨ ਸਿੰਘ ਉਹਨਾਂ ਨੂੰ ਲੈ ਕੇ ਅਲੀਗੜ੍ਹ ਲਈ ਨਿਕਲਦੇ ਨੇ। ਉਹ ਲਾਸਟ ਟਾਈਮ ਹੁੰਦਾ ਜਦੋਂ ਗੁਰਚਰਨ ਸਿੰਘ ਨੂੰ ਕਿਸੇ ਨੇ ਦੇਖਿਆ ਸੀ। ਉਦੋਂ ਬਾਅਦ ਗੁਰਚਰਨ ਸਿੰਘ ਵਾਪਸ ਨਹੀਂ ਆਉਂਦੇ। ਇੱਕ ਦਿਨ ਇੰਤਜ਼ਾਰ ਕੀਤਾ ਜਾਂਦਾ, ਦੂਜੇ ਦਿਨ ਗੁਰਚਰਨ ਸਿੰਘ ਦੀ ਪਤਨੀ ਤੇ ਅਵਤਾਰ ਸਿੰਘ ਪੁਲਿਸ ਸਟੇਸ਼ਨ ਦੇ ਵਿੱਚ ਜਾ ਕੇ ਇੱਕ ਰਿਪੋਰਟ ਦਰਜ ਕਰਵਾਉਂਦੇ ਨੇ ਵੀ ਗੁਰਚਰਨ ਸਿੰਘ ਐਵੇਂ ਕਿਸੇ ਨੂੰ ਅਲੀਗੜ੍ਹ ਲੈ ਕੇ ਗਏ ਸੀ ਤੇ ਉਹਦਾ ਹਜੇ ਤੱਕ ਕੋਈ ਪਤਾ ਨਹੀਂ, ਨਾ ਤਾਂ ਉਹ ਵਾਪਸ ਆਏ ਨੇ। ਹੁਣ ਸਵਾਰੀ ਬਾਰੇ ਪੁੱਛਿਆ ਜਾਂਦਾ ਤਾਂ ਕੋਈ ਉਹਦੀ ਡਿਟੇਲ ਨਹੀਂ ਹੁੰਦੀ, ਕੁਝ ਪਤਾ ਨਹੀਂ ਹੁੰਦਾ। ਪੁਲਿਸ ਭਾਲ ਕਰਦੀ ਹੈ, ਨਾ ਗੁਰਚਰਨ ਸਿੰਘ ਦਾ ਪਤਾ ਲੱਗਦਾ, ਨਾ ਉਹ ਗੱਡੀ ਦਾ ਪਤਾ ਲੱਗਦਾ ਤੇ ਨਾ ਉਹ ਸਵਾਰੀ ਦਾ ਪਤਾ ਲੱਗਦਾ। ਦਿਨ ਬੀਤਦੇ ਜਾਂਦੇ ਨੇ, ਫਿਰ ਦਿੱਲੀ ਤੇ ਗੁੜਗਾਉਂ ਦੇ ਵਿੱਚ ਕਈ ਰਿਪੋਰਟਾਂ ਦਰਜ ਹੁੰਦੀਆਂ ਨੇ। ਇਸੇ ਤਰੀਕੇ ਟੈਕਸੀਆਂ ਤੇ ਟੈਕਸੀ ਡਰਾਈਵਰ ਜਿਹੜੇ ਸੀ ਉਹ ਲਾਪਤਾ ਹੁੰਦੇ ਰਹਿੰਦੇ ਨੇ, ਪਰ ਕਿਸੇ ਦਾ ਵੀ ਕੋਈ ਸੁਰਾਖ ਨਹੀਂ ਮਿਲਦਾ ਪੁਲਿਸ ਨੂੰ। ਇਹ ਗੱਲਾਂ ਖਬਰਾਂ ਦੇ ਵਿੱਚ ਵੀ ਆਉਂਦੀਆਂ ਨੇ, ਅਖਬਾਰਾਂ ਦੇ ਵਿੱਚ ਆਉਂਦੀਆਂ ਨੇ, ਪਰ ਨਾ ਤਾਂ ਕਦੇ ਕੋਈ ਲਾਸ਼ ਮਿਲੀ, ਨਾ ਕਦੇ ਕੋਈ ਟੈਕਸੀ ਮਿਲੀ ਤੇ ਨਾ ਕੋਈ ਡਰਾਈਵਰ ਮਿਲਿਆ। ਦੋ ਹਜ਼ਾਰ ਚਾਰ ਦੇ ਵਿੱਚ ਇਸੇ ਤਰੀਕੇ ਗੁੜਗਾਉਂ ਦਾ ਰਹਿਣ ਵਾਲਾ ਇੱਕ ਬੰਦਾ ਦੀਪਕ, ਉਹਦੀ ਗੱਡੀ ਬੁੱਕ ਕੀਤੀ ਜਾਂਦੀ ਹੈ ਅਲੀਗੜ੍ਹ ਤੋਂ, ਉਹ ਸਵਾਰੀ ਨੂੰ ਲੈਣ ਪਹੁੰਚਦਾ। ਹੁਣ ਉਹਦੇ ਦਿਮਾਗ ਦੇ ਵਿੱਚ ਇੱਕ ਗੱਲ ਆਉਂਦੀ ਹੈ ਵੀ ਉਹ ਇਸ ਤਰੀਕੇ ਨਾਲ ਜਿਹੜੀਆਂ ਗੱਡੀਆਂ ਤੇ ਡਰਾਈਵਰ ਗਾਇਬ ਹੁੰਦੇ ਸੀ, ਉਹ ਖਬਰਾਂ ਉਹਨੇ ਪੜ੍ਹੀਆਂ, ਸੁਣੀਆਂ, ਬਹੁਤ ਕੁਝ, ਤੇ ਅਚਾਨਕ ਉਹ ਬੰਦੇ ਨੂੰ ਦੇਖ ਕੇ ਜਿਹਨੇ ਨੂੰ ਲੈਣਾ ਸੀ, ਉਹਨੂੰ ਦੇਖ ਕੇ ਉਹਦੇ ਦਿਮਾਗ ਦੇ ਵਿੱਚ ਉਹ ਗੱਲਾਂ ਸਾਰੀਆਂ ਦੁਬਾਰਾ ਆ ਜਾਂਦੀਆਂ ਨੇ। ਉਹਨੂੰ ਸ਼ੱਕ ਹੋਣਾ ਸ਼ੁਰੂ ਹੁੰਦਾ। ਹਾਲਾਂਕਿ ਉਹ ਸਵਾਰੀ ਜਿਹੜੀ ਸੀ ਲੈਣ ਗਿਆ ਸੀ, ਉਹਨੂੰ ਬਿਠਾਉਂਦਾ ਇੱਕ ਸ਼ਖਸ ਸੀ, ਤੇ ਉਹਦੇ ਦਿਮਾਗ ਦੇ ਵਿੱਚ ਉਹ ਗੱਲਾਂ ਚੱਲਣੀਆਂ ਸ਼ੁਰੂ ਹੋ ਜਾਂਦੀਆਂ ਨੇ। ਗੱਲਾਂ ਗੱਲਾਂ ਦੇ ਵਿੱਚ ਉਹਨੂੰ ਦੇਖਦਿਆਂ ਕਰਦਿਆਂ ਪਤਾ ਨਹੀਂ ਹੁਣ ਡਰਾਈਵਰ ਦੇ ਦਿਮਾਗ ਦੇ ਵਿੱਚ ਕੀ ਆਉਂਦਾ ਵੀ ਉਹਨੂੰ ਯਕੀਨ ਹੋ ਜਾਂਦਾ ਵੀ ਇਹ ਬੰਦਾ ਉਹੀ ਹੈ। ਉਹ ਅਚਾਨਕ ਭੀੜ ਭਾੜ ਵਾਲੀ ਇੱਕ ਜਗ੍ਹਾ ਦੇ ਵਿੱਚ ਗੱਡੀ ਰੋਕ ਕੇ ਉਹਨੂੰ ਕਹਿੰਦਾ ਵੀ ਮੈਂ ਦੋ ਮਿੰਟ ਤੱਕ ਆਇਆ। ਉਹ ਕਹਿੰਦਾ ਠੀਕ ਹੈ, ਕੋਈ ਕੰਮ ਹੋਣਾ, ਪਰ ਵਾਪਸ ਨਹੀਂ ਆਉਂਦਾ, ਉੱਥੋਂ ਭੱਜ ਜਾਂਦਾ। ਉਹ ਪੁਲਿਸ ਸਟੇਸ਼ਨ ਪਹੁੰਚਦਾ। ਪੁਲਿਸ ਸਟੇਸ਼ਨ ਜਾ ਕੇ ਉਹਦੇ ਵੱਲੋਂ ਇੱਕ ਰਿਪੋਰਟ ਦਰਜ ਕਰਵਾਈ ਜਾਂਦੀ ਹੈ। ਸ਼ੱਕ ਜ਼ਾਹਿਰ ਕੀਤਾ ਜਾਂਦਾ ਉਹ ਸਵਾਰੀ ਤੇ ਜਿਹੜੀ ਨੂੰ ਲੈ ਕੇ ਚੱਲਿਆ ਸੀ। ਉਹਦਾ ਕਹਿਣਾ ਸੀ ਵੀ ਜਿਹੜੀਆਂ ਗੱਡੀਆਂ ਗਾਇਬ ਹੋਈਆਂ ਨੇ, ਡਰਾਈਵਰ ਗਾਇਬ ਹੋਏ ਨੇ, ਜੋ ਕੁਝ ਵੀ ਹੋਇਆ, ਮੇਰੀ ਗੱਡੀ ਦੇ ਵਿੱਚ ਜਿਹੜਾ ਸ਼ਖਸ ਬੈਠਾ, ਮੈਨੂੰ ਸ਼ੱਕ ਹੈ ਵੀ ਸਾਰਾ ਕੁਝ ਉਹਨੇ ਕੀਤਾ। ਪੁਲਿਸ ਫੌਰਨ ਹਰਕਤ ਦੇ ਵਿੱਚ ਆਉਂਦੀ ਹੈ। ਜਦੋਂ ਉੱਥੇ ਪਹੁੰਚਦੇ ਨੇ ਗੱਡੀ ਕੋਲ ਤੇ ਉਹ ਬੰਦਾ ਉੱਥੇ ਨਹੀਂ ਹੁੰਦਾ, ਸ਼ਾਇਦ ਇੰਤਜ਼ਾਰ ਕਰ ਕਰਕੇ ਚਲਾ ਗਿਆ। ਹੁਣ ਜਿੱਥੋਂ ਸਵਾਰੀ ਨੂੰ ਚੱਕਿਆ ਸੀ, ਪੁਲਿਸ ਉੱਥੇ ਪਹੁੰਚਦੀ ਹੈ। ਅਖੀਰ ਉਹ ਬੰਦੇ ਦਾ ਘਰ ਲੱਭਿਆ ਜਾਂਦਾ ਤੇ ਉੱਥੇ ਪਹੁੰਚਦੇ ਨੇ। ਪੁਲਿਸ ਉੱਥੇ ਜਾ ਕੇ ਇੱਕ ਸ਼ਖਸ ਜਿਹੜਾ ਹੁੰਦਾ ਉਹਨੂੰ ਗ੍ਰਿਫਤਾਰ ਕੀਤਾ ਜਾਂਦਾ, ਉਹਦਾ ਨਾਮ ਹੁੰਦਾ ਦਵਿੰਦਰ ਸ਼ਰਮਾ। ਉਹਨੂੰ ਗ੍ਰਿਫਤਾਰ ਕਰਕੇ ਪੁਲਿਸ ਸਟੇਸ਼ਨ ਲਿਆਂਦਾ ਜਾਂਦਾ, ਉਹ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ। ਉਹਨੂੰ ਸਾਰਾ ਕੁਝ ਦੱਸਿਆ ਜਾਂਦਾ ਵੀ ਇਸ ਤਰੀਕੇ ਨਾਲ ਤੇਰੀ ਰਿਪੋਰਟ ਆਈ ਹੈ ਵੀ ਜਿਹੜੀਆਂ ਗੱਡੀਆਂ ਤੇ ਡਰਾਈਵਰ ਗਾਇਬ ਹੋਏ ਨੇ ਉਹਦੇ ਵਿੱਚ ਤੇਰਾ ਹੱਥ ਹੈ। ਉਹ ਕਹਿੰਦਾ ਮੈਂ ਡਾਕਟਰ ਬੰਦਾ, ਮੇਰਾ ਇਹਨਾਂ ਚੀਜ਼ਾਂ ਨਾਲ ਕੀ ਲੈਣਾ ਦੇਣਾ। ਉਹ ਸਾਰੇ ਕਸ ਤੋਂ ਇਨਕਾਰ ਕਰਦਾ। ਪੁਲਿਸ ਫਿਰ ਉੱਤੇ ਸਵਾਲਾਂ ਦੀ ਬੌਛਾਰ ਕਰਦੀ ਹੈ। ਉਹ ਤੋਂ ਪੁੱਛਿਆ ਜਾਂਦਾ ਵੀ ਗੱਡੀ ਕਦੋਂ ਬੁੱਕ ਕਰਾਈ, ਕਿਵੇਂ ਬੁੱਕ ਕਰਾਈ ਤੇ ਆਖਿਰਕਾਰ ਅਲੀਗੜ੍ਹ ਤੋਂ ਜਾਣਾ ਸੀ, ਅਲੀਗੜ੍ਹ ਨੂੰ ਛੱਡ ਕੇ ਗੁੜਗਾਉਂ ਤੋਂ ਗੱਡੀ ਕਿਉਂ ਬੁੱਕ ਕਰਾਈ ਗਈ। ਹੁਣ ਇਸ ਗੱਲ ਦਾ ਵੀ ਕੋਈ ਸਪਸ਼ਟ ਕਾਰਨ ਉਹਦੇ ਵੱਲੋਂ ਨਹੀਂ ਦੱਸਿਆ ਜਾਂਦਾ। ਦੂਜਾ ਪੁੱਛਿਆ ਜਾਂਦਾ ਵੀ ਜਾਣਾ ਕਿੱਥੇ ਸੀ, ਜਾਣ ਦਾ ਵੀ ਕੋਈ ਜਿਹੜਾ ਥਾਂ ਟਿਕਾਣਾ ਸੀ ਉਹ ਸਹੀ ਤਰੀਕੇ ਨਾਲ ਜਵਾਬ ਨਹੀਂ ਦਿੱਤਾ ਜਾਂਦਾ ਵੀ ਉੱਥੇ ਜਾ ਕੇ ਕਰਨਾ ਕੀ ਸੀ, ਕਿਹਨੂੰ ਮਿਲਣਾ ਸੀ, ਕਾਹਦੇ ਵਾਸਤੇ। ਕਿਉਂਕਿ ਜੇ ਬੰਦਾ ਕੋਈ ਏਡੀ ਦੂਰ ਗੱਡੀ ਦੀ ਬੁਕਿੰਗ ਕਰਦਾ ਤੇ ਜ਼ਰੂਰ ਉਹਨੂੰ ਕੋਈ ਨਾ ਕੋਈ ਕੰਮ ਹੈ, ਉਹ ਰਿਸ਼ਤੇਦਾਰੀ ਦੇ ਵਿੱਚ ਚੱਲਿਆ। ਪਰ ਜਿਹੜਾ ਦਵਿੰਦਰ ਸ਼ਰਮਾ ਹੁੰਦਾ, ਇਹਦੇ ਕੋਲ ਕੋਈ ਵੀ ਸਪਸ਼ਟ ਜਵਾਬ ਨਹੀਂ ਹੁੰਦਾ। ਪੁਲਿਸ ਉਹਨੂੰ ਗ੍ਰਿਫਤਾਰ ਕਰਦੀ ਹੈ। ਗ੍ਰਿਫਤਾਰ ਕਰਕੇ ਉਹ ਤੋਂ ਫਿਰ ਆਪਣੇ ਹਿਸਾਬ ਨਾਲ ਪੁੱਛਗਿੱਛ ਜਦੋਂ ਕੀਤੀ ਜਾਂਦੀ ਹੈ, ਫਿਰ ਇੱਕ ਨਹੀਂ ਘੱਟੋ ਘੱਟ ਪੰਜਾਹ ਤੋਂ ਵੱਧ ਕਤਲਾਂ ਦੀ ਕਹਾਣੀ ਜਿਹੜੀ ਨਿਕਲ ਕੇ ਬਾਹਰ ਆਉਂਦੀ ਹੈ। ਜਿਹੜੀ ਉਹ ਸਟੋਰੀ ਸੁਣਾਉਂਦਾ, ਉਸ ਤੋਂ ਬਾਅਦ ਦਿੱਲੀ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ। ਦਿੱਲੀ ਪੁਲਿਸ, ਹਰਿਆਣਾ ਪੁਲਿਸ ਉਹਨਾਂ ਨੂੰ ਗ੍ਰਿਫਤਾਰ ਕਰਕੇ ਉੱਥੇ ਲਿਜਾਇਆ ਜਾਂਦਾ। ਫਿਰ ਉਤੋਂ ਬਰੀਕੀ ਦੇ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ। ਜਿਹੜੀ ਕਹਾਣੀ ਨਿਕਲ ਕੇ ਆਉਂਦੀ ਹੈ ਉਹ ਵੀ ਆਪਣੇ ਆਪ ਦੇ ਵਿੱਚ ਬੜੀ ਡਰਾਵਨੀ ਸੀ। ਦਿੱਲੀ ਪੁਲਿਸ ਦੇ ਕੋਲ ਇੱਕੀ ਰਿਪੋਰਟਾਂ ਦਰਜ ਸੀ ਜਿਨ੍ਹਾਂ ਦੇ ਵਿੱਚ ਟੈਕਸੀਆਂ ਤੇ ਡਰਾਈਵਰ ਗਾਇਬ ਹੁੰਦੇ ਨੇ। ਇੱਥੇ ਦਵਿੰਦਰ ਸ਼ਰਮਾ ਮੰਨਦਾ ਵੀ ਇਹ ਸਾਰੇ ਕਤਲ ਮੈਂ ਕੀਤੇ ਨੇ। ਪੁਲਿਸ ਦੀ ਇਨਵੈਸਟੀਗੇਸ਼ਨ ਚੱਲਦੀ ਹੈ। ਹੁਣ ਜਦੋਂ ਇਹ ਗੱਲ ਦਵਿੰਦਰ ਸ਼ਰਮਾ ਮੰਨਦਾ ਵੀ ਇਹ ਕਤਲ ਉਹਨੇ ਕੀਤੇ ਨੇ, ਤਾਂ ਉਸੇ ਸਮੇਂ ਦੌਰਾਨ ਦਵਿੰਦਰ ਸ਼ਰਮਾ ਦੀ ਪਤਨੀ ਤੇ ਬੱਚੇ ਉਹਦੇ ਨਾਲ ਸਾਰੇ ਰਿਸ਼ਤੇ ਨਾਤੇ ਖਤਮ ਕਰ ਲੈਂਦੇ ਨੇ ਵੀ ਸਾਡਾ ਇਸ ਬੰਦੇ ਦੇ ਨਾਲ ਕੋਈ ਲੈਣਾ ਦੇਣਾ ਨਹੀਂ, ਕੋਈ ਰਿਸ਼ਤਾ ਨਹੀਂ ਅੱਜ ਤੋਂ ਬਾਅਦ। ਉਹ ਆਪਣੇ ਆਪ ਦੇ ਵਿੱਚ ਹੈਰਾਨ ਹੁੰਦੇ ਨੇ ਵੀ ਅਸੀਂ ਐਡੇ ਵੱਡੇ ਇੱਕ ਸੀਰੀਅਲ ਕਿਲਰ, ਇੱਕ ਕਾਤਲ ਦੇ ਨਾਲ ਰਹਿੰਦੇ ਰਹੇ ਹਾਂ, ਜਿਹਨੇ ਬੇਗੁਨਾਹ ਦਾ ਤੇ ਗਰੀਬ ਬੰਦਿਆਂ ਦਾ, ਟੈਕਸੀ ਡਰਾਈਵਰਾਂ ਦਾ, ਜਿਹੜੇ ਆਪਣੇ ਪਰਿਵਾਰ ਨੂੰ ਪਾਲਣ ਦੇ ਲਈ ਰੋਡ ਤੇ ਵਿਚਾਰੇ ਧੱਕੇ ਖਾਂਦੇ ਨੇ ਦਿਨ ਰਾਤ, ਉਹਨਾਂ ਦਾ ਕਤਲ ਕੀਤਾ। ਉਸ ਦਿਨ ਤੋਂ ਉਹਨਾਂ ਦਾ ਇਹਦੇ ਨਾਲ ਕੋਈ ਰਿਸ਼ਤਾ ਨਹੀਂ, ਸਾਰੇ ਰਿਸ਼ਤੇ ਉਹ ਖਤਮ ਕਰ ਲੈਂਦੇ ਨੇ। ਪੁਲਿਸ ਦੀ ਇਨਵੈਸਟੀਗੇਸ਼ਨ ਚੱਲਦੀ ਹੁੰਦੀ ਹੈ। ਹੁਣ ਜਦੋਂ ਇੱਧਰ ਰਿਸ਼ਤੇ ਨਾਤੇ ਸਾਰੇ ਖਤਮ ਹੋ ਜਾਂਦੇ ਨੇ, ਫਿਰ ਦਵਿੰਦਰ ਸ਼ਰਮਾ ਦਾ ਹੁਣ ਪਤਾ ਨਹੀਂ ਦਿਲ ਪਸੀਜਦਾ, ਦਿਲ ਟੁੱਟਦਾ, ਕੀ ਹੁੰਦਾ, ਉਹ ਪੁਲਿਸ ਨੂੰ ਇੱਕ ਹੋਰ ਜਾਣਕਾਰੀ ਦਿੰਦਾ। ਉਹ ਕਹਿੰਦਾ ਵੀ ਮੇਰੇ ਖਿਲਾਫ ਇੱਕੀ ਜਿਹੜੇ ਤੁਸੀਂ ਮੁਕੱਦਮੇ ਦਰਜ ਕੀਤੇ ਨੇ, ਇੱਕੀ ਨਹੀਂ ਹੈ, ਮੈਂ ਪੰਜਾਹ ਤੋਂ ਵੱਧ ਕਤਲ ਕੀਤੇ ਨੇ।
ਪੁਲਿਸ ਵਾਲਿਆਂ ਦੇ ਹੱਥ ਪੈਰ ਫੁੱਲ ਜਾਂਦੇ ਨੇ। ਉਹ ਇੱਕਦਮ ਸੋਚਦੇ ਨੇ ਵੀ ਇੱਕ ਬੰਦਾ ਇੰਨੇ ਕਤਲ, ਜਿੰਨੀ ਉਹਨਾਂ ਦੀ ਗਿਣਤੀ ਹੈ ਉਸ ਤੋਂ ਉਨੱਤੀ ਕਤਲ ਜ਼ਿਆਦਾ ਮੰਨ ਰਿਹਾ, ਉਨੱਤੀ ਤੋਂ ਵੀ ਜ਼ਿਆਦਾ ਕਤਲ ਉਹਨੇ ਕੀਤੇ ਨੇ। ਫਿਰ ਸਾਰੀ ਜਿਹੜੀ ਕਹਾਣੀ ਨਿਕਲ ਕੇ ਡਿਟੇਲ ਦੇ ਵਿੱਚ ਬਾਹਰ ਆਉਂਦੀ ਹੈ। ਡਾਕਟਰ ਦਵਿੰਦਰ ਸ਼ਰਮਾ ਅਲੀਗੜ੍ਹ ਦੇ ਇੱਕ ਛੋਟੇ ਜਿਹੇ ਪਿੰਡ ਦੇ ਵਿੱਚ ਰਹਿਣ ਵਾਲਾ ਸੀ। ਇਹਨਾਂ ਦੇ ਜਿਹੜੇ ਪਿਤਾ ਸੀ ਉਹ ਬਿਹਾਰ ਦੇ ਸਵਾਨ ਦੇ ਵਿੱਚ ਇੱਕ ਫਾਰਮਾਸਿਊਟੀਕਲ ਕੰਪਨੀ ਦੇ ਵਿੱਚ, ਫਰਮ ਦੇ ਵਿੱਚ ਕੰਮ ਕਰਦੇ ਸੀ। ਤੇ ਜਿਹੜੇ ਦਵਿੰਦਰ ਸ਼ਰਮਾ ਸੀ, ਇਹ ਵੀ ਪੜ੍ਹਾਈ ਦੇ ਵਿੱਚ ਹੁਸ਼ਿਆਰ ਸੀ। ਇਹ ਪਟਨਾ ਤੋਂ ਬੀ ਏ ਐਮ ਐਸ ਦੀ ਡਿਗਰੀ ਲੈਂਦੇ ਨੇ ਉੱਨੀ ਸੌ ਚੁਰਾਸੀ ਦੇ ਵਿੱਚ, Bachelor of Ayurvedic Medicine and Surgery. ਹੁਣ ਘਰ ਦੇ ਵਿੱਚ, ਪਰਿਵਾਰ ਦੇ ਵਿੱਚ ਪਹਿਲਾ ਡਾਕਟਰ ਸੀ, ਘਰਦਿਆਂ ਨੂੰ ਬਹੁਤ ਖੁਸ਼ੀ ਹੁੰਦੀ ਹੈ, ਘਰ ਦੇ ਪੂਰਾ ਜਸ਼ਨ ਮਨਾਉਂਦੇ ਨੇ। ਡਿਗਰੀ ਤੋਂ ਬਾਅਦ ਜਿਹੜੇ ਡਾਕਟਰ ਦਵਿੰਦਰ ਸ਼ਰਮਾ ਸੀ, ਇਹ ਰਾਜਸਥਾਨ ਚਲੇ ਜਾਂਦੇ ਨੇ। ਰਾਜਸਥਾਨ ਦੇ ਦੌਸਾ ਦੇ ਵਿੱਚ ਉੱਥੇ ਇੱਕ ਆਪਣਾ ਕਲੀਨਿਕ ਸ਼ੁਰੂ ਕਰਦੇ ਨੇ। ਕਲੀਨਿਕ ਬਹੁਤ ਵਧੀਆ ਚੱਲਦਾ, ਪਰਿਵਾਰ ਵੱਧਦਾ ਦਵਿੰਦਰ ਸ਼ਰਮਾ ਦਾ ਤੇ ਪੈਸਾ ਵੀ ਆਉਂਦਾ। ਹੁਣ ਜਦੋਂ ਪੈਸਾ ਆਉਂਦਾ, ਆਲੇ ਦੁਆਲੇ ਇੱਜ਼ਤ ਵੀ ਬਣਦੀ ਹੈ, ਯਾਰ ਦੋਸਤ ਬਣਦੇ ਨੇ। ਤੇ ਇਹਦੇ ਇੱਕ ਦੋਸਤ ਦਾ ਕਹਿਣਾ ਸੀ ਵੀ ਤੇਰੇ ਕੋਲ ਪੈਸਾ ਵੀ ਹੈ, ਸਾਰਾ ਕੁਝ ਕਲੀਨਿਕ ਤੇਰਾ ਠੀਕ ਚੱਲਦਾ, ਇੱਕ ਜਿਹੜੀ ਗੈਸ ਏਜੰਸੀ ਲੈ ਲੈ ਤੂੰ ਸਿਲੰਡਰਾਂ ਦੀ, ਜੇ ਉਹ ਵੀ ਲੈ ਲੈ ਤਾਂ ਉਹਦੇ ਵਿੱਚ ਵੀ ਤੈਨੂੰ ਚੰਗਾ ਪ੍ਰੋਫਿਟ ਹੋਏਗਾ, ਦੋ ਪਾਸਿਓਂ ਪੈਸਾ ਆਏਗਾ। ਇਹ ਗੱਲ ਡਾਕਟਰ ਦਵਿੰਦਰ ਸ਼ਰਮਾ ਨੂੰ ਜੱਚ ਜਾਂਦੀ ਹੈ। ਹੁਣ ਪੈਸਾ ਕੋਲ ਹੈ ਸੀ ਤੇ ਇਹ ਆਲੇ ਦੁਆਲੇ ਭਾਲ ਕਰਦੇ ਨੇ। ਫਿਰ ਜਦੋਂ ਪਤਾ ਕਰਦੇ ਨੇ, ਇਹਨਾਂ ਦੀ ਦੋ ਬੰਦਿਆਂ ਦੇ ਨਾਲ ਮੁਲਾਕਾਤ ਹੁੰਦੀ ਹੈ। ਉਹਨਾਂ ਦਾ ਕਹਿਣਾ ਸੀ ਵੀ ਅਸੀਂ ਤੈਨੂੰ ਲਾਇਸੈਂਸ ਲੈ ਕੇ ਦਿੰਨੇ ਆ ਤੇ ਇਹਦੇ ਲਈ ਪੈਸਾ ਲੱਗੇਗਾ। ਹੁਣ ਚਲੋ ਜੋ ਵੀ ਇਹਨਾਂ ਦੀ ਗੱਲਬਾਤ ਹੁੰਦੀ ਹੈ, ਇਹ ਗਿਆਰਾਂ ਲੱਖ ਰੁਪਈਆ ਉਹ ਦੋ ਬੰਦਿਆਂ ਨੂੰ ਦਿੰਦੇ ਨੇ ਗੈਸ ਏਜੰਸੀ ਵਾਸਤੇ। ਪਰ ਉਹ ਦੋਨੋਂ ਬੰਦੇ ਫਰਾਡ ਸੀ। ਉਹ ਗਿਆਰਾਂ ਲੱਖ ਰੁਪਈਆ ਲੈ ਕੇ ਰਫੂ ਚੱਕਰ ਹੋ ਜਾਂਦੇ ਨੇ, ਨਾ ਤਾਂ ਪੈਸਾ ਮਿਲਦਾ ਤੇ ਨਾ ਗੈਸ ਏਜੰਸੀ। ਇੱਥੋਂ ਡਾਕਟਰ ਸਾਹਿਬ ਦਾ ਦਿਮਾਗ ਬਹੁਤ ਜ਼ਿਆਦਾ ਖਰਾਬ ਹੁੰਦਾ। ਜਿਹੜੀ ਜਮ੍ਹਾਂ ਪੂੰਜੀ ਸੀ, ਇੰਨੇ ਸਾਲਾਂ ਦੇ ਵਿੱਚ ਜੋ ਕਮਾਇਆ ਸੀ ਸਭ ਚਲਾ ਗਿਆ। ਉੱਨੀ ਸੌ ਚੁਰਾਨਵੇਂ ਦੀ ਇਹ ਗੱਲ ਹੈ। ਉੱਨੀ ਸੌ ਚੁਰਾਨਵੇਂ ਦੇ ਵਿੱਚ ਗਿਆਰਾਂ ਲੱਖ ਰੁਪਈਆ ਇੱਕ ਬਹੁਤ ਵੱਡੀ ਰਕਮ ਸੀ ਉਦੋਂ ਦੀ, ਤੇ ਅੱਜ ਦਾ ਲਾ ਲਓ ਸਾਹਿਬ ਕਿੰਨਾ ਬਣਦਾ। ਇਹਨਾਂ ਦਾ ਦਿਲ ਇੰਨਾ ਟੁੱਟਦਾ ਵੀ ਉੱਥੋਂ ਫਿਰ ਦੁਬਾਰਾ ਇਹ ਅਲੀਗੜ੍ਹ ਆ ਜਾਂਦੇ ਨੇ। ਕੁਝ ਸਮੇਂ ਉੱਥੇ ਆਪਣਾ ਕਲੀਨਿਕ ਅੱਗੇ ਚਲਾਉਂਦੇ ਨੇ, ਪਰ ਜਦੋਂ ਨਹੀਂ ਗੱਲ ਬਣਦੀ ਫਿਰ ਵਾਪਸ ਆ ਜਾਂਦੇ ਨੇ। ਇੱਥੇ ਆ ਕੇ ਇੱਕ ਤਰ੍ਹਾਂ ਦੇ ਨਾਲ ਕਹਿ ਲਈਏ ਵੀ ਡਿਪਰੈਸ਼ਨ ਦੇ ਵਿੱਚ ਵੀ ਰਹਿੰਦੇ ਨੇ। ਫਿਰ ਇਹ ਹੌਲੀ ਹੌਲੀ ਇਹਨਾਂ ਦੀ ਮੁਲਾਕਾਤ ਅਲੀਗੜ੍ਹ ਦੀ ਇੱਕ ਡਾਕਟਰ ਅਮਿਤ ਕੁਮਾਰ ਦੇ ਨਾਲ ਹੁੰਦੀ ਹੈ। ਅਮਿਤ ਕੁਮਾਰ ਸੀ ਜਿਹੜੇ, ਉਹ ਡਾਕਟਰ ਸੀ, ਉਹ ਕਿਡਨੀ ਟਰਾਂਸਪਲਾਂਟ ਕਰਦੇ ਸੀ। ਇਹਨਾਂ ਨਾਲ ਗੱਲਾਂ ਗੱਲਾਂ ਦੇ ਵਿੱਚ ਹੁਣ ਅਮਿਤ ਕੁਮਾਰ ਨੂੰ ਕਿਡਨੀਆਂ ਦੀ ਜ਼ਰੂਰਤ ਸੀ। ਉਹ ਇਹਨੂੰ ਕਹਿੰਦੇ ਨੇ ਵੀ ਕਿਡਨੀਆਂ ਜਿੰਨੀਆਂ ਚਾਹੀਦੀਆਂ ਨੇ ਓਨੀਆਂ ਕਿਡਨੀਆਂ ਅਵੇਲੇਬਲ ਹੈ ਨਹੀਂ, ਇੰਨੇ ਬੰਦੇ ਜ਼ਿਆਦਾ ਬਿਮਾਰ ਨੇ ਜਿਨ੍ਹਾਂ ਨੂੰ ਕਿਡਨੀਆਂ ਦੀ ਜ਼ਰੂਰਤ ਹੈ, ਪਰ ਕਿਡਨੀ ਦੇਣ ਵਾਸਤੇ ਬੰਦਾ ਨਹੀਂ ਮਿਲਦਾ। ਵੀ ਜੇ ਤੂੰ ਬੰਦੇ ਅਰੇਂਜ ਕਰੇ ਕਿਸੇ ਵੀ ਤਰੀਕੇ, ਨਾਲੇ ਤੈਨੂੰ ਪੈਸਾ ਮਿਲੇਗਾ, ਨਾਲੇ ਉਹ ਪਰਿਵਾਰ ਨੂੰ ਪੈਸਾ ਮਿਲੇਗਾ।
ਹੁਣ ਇਹਦੇ ਲਈ ਤਿਆਰ ਹੋ ਜਾਂਦੇ ਨੇ ਜਿਹੜੇ ਡਾਕਟਰ ਦਵਿੰਦਰ ਸ਼ਰਮਾ ਹੁੰਦੇ ਨੇ, ਬੰਦਿਆਂ ਦਾ ਇੰਤਜ਼ਾਮ ਕਰਦੇ ਨੇ। ਹੁਣ ਹਰੇਕ ਬੰਦਾ ਤਾਂ ਕਿਡਨੀ ਨਹੀਂ ਦਿੰਦਾ, ਪਰ ਚਲੋ ਗਰੀਬ ਗਰੂਬ ਨੂੰ ਕਿਸੇ ਨੂੰ ਮਨਾਇਆ ਜਾਂਦਾ ਹੈ। ਪੰਜ ਤੋਂ ਸੱਤ ਲੱਖ ਰੁਪਈਆ ਇਹਨਾਂ ਨੂੰ ਮਿਲਦਾ ਸੀ, ਉਹਦੇ ਵਿੱਚੋਂ ਪਰਿਵਾਰ ਨੂੰ ਵੀ ਦੇਣਾ ਹੁੰਦਾ ਸੀ ਜਿਨ੍ਹਾਂ ਤੋਂ ਕਿਡਨੀ ਲੈਂਦੇ ਸਨ। ਇੱਥੋਂ ਦਵਿੰਦਰ ਸ਼ਰਮਾ ਦੇ ਦਿਮਾਗ ਦੇ ਵਿੱਚ ਇੱਕ ਖੁਰਾਫਾਤ ਆਈਡੀਆ ਆਉਂਦਾ। ਗੈਸ ਏਜੰਸੀ ਦੇ ਵਿੱਚ ਇਹਨਾਂ ਨੂੰ ਜਿਹੜਾ ਘਾਟਾ ਪਿਆ ਸੀ, ਜਿਹੜੀ ਲੁੱਟ ਹੋਈ ਸੀ ਇਹਨਾਂ ਦੇ ਨਾਲ, ਉਹ ਇੱਕ ਵਾਰੀ ਫਿਰ ਗੈਸ ਏਜੰਸੀ ਇਹਨਾਂ ਦੇ ਦਿਮਾਗ ਦੇ ਵਿੱਚ ਆਉਂਦੀ ਹੈ। ਇਹ ਦੋ ਤਰੀਕਿਆਂ ਨਾਲ ਹੁਣ ਪੈਸਾ ਕਮਾਉਣਾ ਸ਼ੁਰੂ ਕਰਦੇ ਨੇ ਜਾਂ ਪਲੈਨਿੰਗ ਬਣਾਉਂਦੇ ਨੇ। ਇੱਕ ਨਕਲੀ ਗੈਸ ਏਜੰਸੀ ਖੋਲ੍ਹਦੇ ਨੇ ਸਿਲੰਡਰਾਂ ਦੀ। ਅਲੀਗੜ੍ਹ ਦੇ ਨੇੜੇ ਇੱਕ ਪਿੰਡ ਇਸ਼ਾਰਾ, ਉੱਥੇ ਨਕਲੀ ਗੈਸ ਏਜੰਸੀ ਖੋਲ੍ਹੀ ਜਾਂਦੀ ਹੈ, ਬਕਾਇਦਾ ਉਹਦੇ ਨਕਲੀ ਪੇਪਰ ਵਗੈਰਾ ਸਾਰੇ ਤਿਆਰ ਕੀਤੇ ਜਾਂਦੇ ਨੇ। ਫਿਰ ਇਹ ਸਿਲੰਡਰਾਂ ਦੀ ਗੱਡੀ ਵੀ ਬੁੱਕ ਕਰਦੇ ਨੇ, ਉਹਦੇ ਲਈ ਇਹ ਆਪਣਾ ਟਰੱਕ ਭੇਜਦੇ ਨੇ। ਟਰੱਕ ਕਿਰਾਏ ਤੇ ਲਿਆ ਜਾਂਦਾ, ਕਿਰਾਏ ਤੇ ਟਰੱਕ ਲੈ ਕੇ ਸਿਲੰਡਰਾਂ ਵਾਸਤੇ ਭੇਜਿਆ ਜਾਂਦਾ ਤੇ ਫਿਰ ਟਰੱਕ ਦੇ ਵਿੱਚ ਬੈਠਦੇ ਨੇ। ਫਿਰ ਉਹਨੂੰ ਇੱਕ ਰਸਤੇ ਤੇ, ਸੁੰਨਸਾਨ ਰਸਤੇ ਤੇ ਲਿਜਾਇਆ ਜਾਂਦਾ। ਉੱਥੇ ਮੌਕਾ ਦੇਖ ਕੇ ਜਿਹੜਾ ਟਰੱਕ ਡਰਾਈਵਰ ਸੀ ਉੱਤੇ ਕਾਬੂ ਪਾਇਆ ਜਾਂਦਾ, ਇੱਕ ਜਗ੍ਹਾ ਟਰੱਕ ਰੋਕ ਕੇ, ਤੇ ਪੂਰੀ ਟੀਮ ਤਿਆਰ ਸੀ। ਹੁਣ ਇਹ ਦਿਮਾਗ ਦੇ ਵਿੱਚ ਸੀ ਵੀ ਦੋ ਤਰੀਕੇ ਨਾਲ ਪੈਸਾ ਕਮਾਇਆ ਜਾਏ। ਪੂਰੀ ਟੀਮ ਤਿਆਰ ਹੁੰਦੀ ਹੈ, ਉੱਥੋਂ ਕਿਡਨੀ ਕੱਢੀ ਜਾਂਦੀ ਹੈ। ਉਹਨੂੰ ਮਾਰਨ ਤੋਂ ਬਾਅਦ ਅਲੀਗੜ੍ਹ ਤੋਂ ਪੰਜਾਹ ਕਿਲੋਮੀਟਰ ਦੂਰ ਇੱਕ ਹਜ਼ਾਰਾ ਨਦੀ ਹੁੰਦੀ ਹੈ, ਜਿਹਦੇ ਵਿੱਚ ਮਸ਼ਹੂਰ ਹੈ ਵੀ ਉੱਥੇ ਮਗਰਮੱਛ ਬਹੁਤ ਜ਼ਿਆਦਾ ਨੇ। ਕਹਿ ਲਈਏ ਵੀ ਸ਼ਾਇਦ ਪੂਰੇ ਇੰਡੀਆ 'ਚ ਸਭ ਤੋਂ ਜ਼ਿਆਦਾ ਜੇ ਮਗਰਮੱਛ ਨੇ ਉਹ ਹਜ਼ਾਰਾ ਨਦੀ ਦੇ ਵਿੱਚ ਨੇ। ਲਾਸ਼ ਨੂੰ ਉੱਥੇ ਸਿੱਟ ਦਿੱਤਾ ਜਾਂਦਾ ਤੇ ਜਿਹੜੀ ਗੱਡੀ ਸੀ ਸਿਲੰਡਰਾਂ ਦੀ ਭਰੀ, ਆਪਣੇ ਜਿਹੜਾ ਇਹਨਾਂ ਨੇ ਗੋਦਾਮ ਬਣਾਇਆ ਸੀ ਉੱਥੇ ਖਾਲੀ ਕੀਤੀ ਜਾਂਦੀ ਹੈ। ਗੈਸ ਏਜੰਸੀ ਵੀ ਚਲਾਉਂਦੇ ਨੇ, ਉਧਰੋਂ ਵੀ ਪੈਸਾ ਕਮਾਇਆ ਜਾਂਦਾ। ਹੁਣ ਨਾ ਤਾਂ ਕਿਸੇ ਨੂੰ ਪੈਸਾ ਦੇਣਾ ਸੀ ਕਿਡਨੀ ਦਾ, ਸਾਰਾ ਪੈਸਾ ਸੀ ਜਿਹੜਾ ਉਹ ਡਾਕਟਰ ਦਵਿੰਦਰ ਸ਼ਰਮਾ ਦਾ ਸੀ। ਕਮਾਈ ਕਰਨੀ ਸ਼ੁਰੂ ਕਰਦੇ ਨੇ, ਆਪਣੇ ਗੈਂਗ ਦੇ ਵਿੱਚ ਦੋ ਚਾਰ ਬੰਦੇ ਵੀ ਸ਼ਾਮਲ ਕਰਦੇ ਨੇ। ਇਹ ਕੰਮ ਇਹਨਾਂ ਦਾ ਚੱਲਦਾ ਕੁਛ ਦੇਰ, ਫਿਰ ਇਹਨਾਂ ਦੇ ਦਿਮਾਗ ਦੇ ਵਿੱਚ ਆਉਂਦਾ ਵੀ ਐਡੇ ਵੱਡੇ ਪੈਮਾਨੇ ਤੇ ਜੇ ਕੰਮ ਕਰਨਾ ਹੈ, ਟਰੱਕ ਬੁੱਕ ਕੀਤਾ, ਸਿਲੰਡਰ ਆਏ, ਸਿਲੰਡਰ ਕਿੱਥੇ ਗਏ, ਇਹਦੇ ਵਿੱਚ ਲਫੜਾ ਬਹੁਤ ਜ਼ਿਆਦਾ ਵੀ ਕਿਸੇ ਨਾ ਕਿਸੇ ਦਿਨ ਫੜੇ ਜਾਵਾਂਗੇ, ਕਿਉਂਕਿ ਇਹਦੇ ਵਿੱਚ ਕਈ ਕੁਝ ਸੰਭਾਲਣਾ ਤੇ ਕਿਸੇ ਨਾ ਕਿਸੇ ਤਰੀਕੇ ਜਿਹੜੀ ਖਬਰ ਹੈ ਉਹ ਬਾਹਰ ਆ ਜਾਏਗੀ। ਇਹ ਕਹਿੰਦੇ ਨੇ ਵੀ ਨਹੀਂ, ਹੁਣ ਸਿਲੰਡਰਾਂ ਵਾਲਾ ਕੰਮ ਨਹੀਂ ਕਰਨਾ, ਗੱਡੀ ਵਾਲਾ ਜਾਂ ਟਰੱਕ ਵਾਲਾ ਕੰਮ ਨਹੀਂ ਕਰਨਾ। ਹਾਂ, ਜਿਹੜੇ ਟਾਰਗੇਟ ਉਹ ਰਹਿਣਗੇ ਡਰਾਈਵਰ, ਪਰ ਇਹਦੇ ਲਈ ਆਪਾਂ ਟੈਕਸੀ ਬੁੱਕ ਕਰਾਂਗੇ ਤੇ ਟੈਕਸੀ ਡਰਾਈਵਰ ਨੂੰ ਕਾਬੂ ਕਰਨਾ। ਹੁਣ ਇਹ ਦਿਮਾਗ ਇਹਨਾਂ ਦੀ ਪਲਾਨਿੰਗ ਸ਼ੁਰੂ ਹੁੰਦੀ ਹੈ। ਜਿਹੜੇ ਟਰੱਕ ਸੀ ਉਹ ਚੋਰ ਬਾਜ਼ਾਰ 'ਚ ਵੇਚ ਦਿੰਦੇ ਨੇ ਬਿਹਾਰ ਦੇ ਵਿੱਚ, ਜੋ ਪੈਸਾ ਮਿਲੇ ਉਹ ਵੀ ਇਹਨਾਂ ਦਾ।
ਫਿਰ ਇਹ ਕੀ ਕਰਦੇ ਨੇ, ਉੱਥੋਂ ਲੋਕਲ ਦੇ ਵਿੱਚ ਕੋਈ ਵੀ ਟੈਕਸੀ ਬੁੱਕ ਨਹੀਂ ਕੀਤੀ ਜਾਂਦੀ। ਕਰਦੇ ਸਾਰਾ ਕੁਝ ਅਲੀਗੜ੍ਹ ਨੇ, ਪਰ ਗੱਡੀਆਂ ਜਿਹੜੀਆਂ ਬੁੱਕ ਕੀਤੀਆਂ ਜਾਂਦੀਆਂ ਨੇ ਟੈਕਸੀਆਂ, ਉਹ ਦਿੱਲੀ ਤੇ ਗੁੜਗਾਉਂ ਤੇ ਆਲੇ ਦੁਆਲੇ ਨੋਇਡਾ ਵਗੈਰਾ ਇਧਰੋਂ ਗੱਡੀਆਂ ਬੁੱਕ ਕਰਦੇ ਨੇ, ਜੈਪੁਰ ਵਗੈਰਾ ਤੋਂ। ਉੱਥੋਂ ਗੱਡੀਆਂ ਬੁੱਕ ਕਰਨ ਤੋਂ ਬਾਅਦ ਫਿਰ ਉਹਨਾਂ ਨੂੰ ਅਲੀਗੜ੍ਹ ਵਾਸਤੇ ਬੁੱਕ ਕਰਦੇ ਨੇ। ਰਸਤੇ 'ਚ ਸੁੰਨਸਾਨ ਇਲਾਕਾ ਦੇਖ ਕੇ ਉਹਨਾਂ ਤੇ ਕਾਬੂ ਪਾਇਆ ਜਾਂਦਾ, ਉਹਨਾਂ ਦੀ ਕਿਡਨੀ ਕੱਢੀ ਜਾਂਦੀ ਹੈ, ਕਿਉਂਕਿ ਟੀਮ ਇਹਨਾਂ ਦੀ ਤਿਆਰ ਹੁੰਦੀ ਹੈ ਹਰ ਟਾਈਮ, ਦੱਸ ਦਿੱਤਾ ਜਾਂਦਾ। ਕਿਡਨੀ ਕੱਢਣ ਤੋਂ ਬਾਅਦ ਉਹਨੂੰ ਮਾਰ ਕੇ, ਕਿਉਂਕਿ ਇਹਨਾਂ ਨੂੰ ਇਹ ਸੀ ਵੀ ਐਡੇ ਵੱਡੇ ਪੈਮਾਨੇ ਤੇ ਜੇ ਬੰਦੇ ਮਾਰਨੇ ਨੇ ਤੇ ਕਦੇ ਨਾ ਕਦੇ ਲਾਸ਼ ਵੀ ਕਿਸੇ ਨੂੰ ਮਿਲੇਗੀ, ਲਾਸ਼ ਤੋਂ ਸ਼ਨਾਖਤ ਹੋਏਗੀ, ਪੁਲਿਸ ਮੇਰੇ ਤੱਕ ਪਹੁੰਚੇਗੀ। ਇਹਦਾ ਤੋੜ ਇਹਨਾਂ ਨੇ ਲੱਭਿਆ, ਕਿਉਂਕਿ ਅਲੀਗੜ੍ਹ ਦੇ ਰਹਿਣ ਵਾਲੇ ਸੀ। ਅਲੀਗੜ੍ਹ ਤੋਂ ਪੰਜਾਹ ਕਿਲੋਮੀਟਰ ਦੂਰ ਕਾਸ਼ਗੰਜ, ਤੇ ਉੱਥੇ ਹਜ਼ਾਰਾ ਨਦੀ ਦਾ ਇਹਨਾਂ ਨੂੰ ਪਤਾ ਹੀ ਸੀ ਵੀ ਉੱਥੇ ਮਗਰਮੱਛ ਬਹੁਤ ਨੇ। ਉੱਥੇ ਲਾਸ਼ ਸਿੱਟ ਦਿੰਦੇ ਸੀ ਵੀ ਨਾ ਮਿਲੇਗੀ ਲਾਸ਼, ਨਾ ਪਤਾ ਲੱਗੇਗਾ। ਜਦੋਂ ਲਾਸ਼ ਹੀ ਨਹੀਂ ਮਿਲੀ ਤੇ ਕਾਹਦਾ ਮੁਕੱਦਮਾ ਤੇ ਕਾਹਦਾ ਕਤਲ। ਜਿਹੜੀ ਗੱਡੀ ਸੀ ਉਹਨੂੰ ਚੋਰ ਬਾਜ਼ਾਰ ਦੇ ਵਿੱਚ ਵੇਚ ਦਿੱਤਾ ਜਾਂਦਾ ਸੀ। ਇਹ ਇਹਨਾਂ ਦਾ ਸਿਲਸਿਲਾ ਸ਼ੁਰੂ ਹੁੰਦਾ ਉੱਨੀ ਸੌ ਅਠਾਨਵੇਂ ਤੋਂ। ਉੱਨੀ ਸੌ ਅਠਾਨਵੇਂ ਤੋਂ ਇਹ ਸਿਲਸਿਲਾ ਇਹਨਾਂ ਦਾ ਚੱਲਦਾ ਰਹਿੰਦਾ। ਇਹ ਕਰੋੜਾਂ ਰੁਪਈਆ ਕਮਾਉਂਦੇ ਨੇ ਤੇ ਗਰੀਬ ਡਰਾਈਵਰ ਵਿਚਾਰੇ ਮਾਰੇ ਜਾਂਦੇ ਨੇ ਲਾਲਚ ਦੇ ਵਿੱਚ। ਲਾਲਚ ਉਹਨਾਂ ਦਾ ਇਹ ਸੀ, ਉਹਨਾਂ ਦਾ ਕੰਮ ਸੀ, ਉਹਨਾਂ ਨੂੰ ਇਹ ਸੀ ਵੀ ਚਲੋ ਅਲੀਗੜ੍ਹ ਦੀ ਸਵਾਰੀ ਮਿਲੀ ਹੈ, ਉੱਥੇ ਦੇ ਆਪਾਂ ਨੂੰ ਪੈਸੇ ਮਿਲੇ ਨੇ, ਆਪਾਂ ਸਵਾਰੀ ਨੂੰ ਛੱਡ ਕੇ ਆਉਣਾ ਜਾਂ ਸਵਾਰੀ ਨੂੰ ਉੱਥੋਂ ਲੈ ਕੇ ਆਉਣਾ। ਉਹ ਜਾਂਦੇ, ਪਰ ਕਦੇ ਵੀ ਵਿਚਾਰੇ ਵਾਪਸ ਨਹੀਂ ਆਉਂਦੇ। ਡਾਕਟਰ ਦਵਿੰਦਰ ਸ਼ਰਮਾ ਦਾ ਕਹਿਣਾ ਸੀ ਵੀ ਮੈਂ ਪੰਜਾਹ ਤੋਂ ਉੱਤੇ ਕਤਲ ਕਰ ਚੁੱਕਿਆ, ਕਿਉਂਕਿ ਟਾਈਮ ਤੇ ਦਿਨਾਂ ਦੇ ਹਿਸਾਬ ਨਾਲ ਮੈਂ ਇੰਨੇ ਦਿਨਾਂ ਬਾਅਦ ਗੱਡੀ ਬੁੱਕ ਕਰਾਉਂਦਾ ਸੀ, ਉਸ ਤੋਂ ਬਾਅਦ ਮੈਂ ਲੈ ਕੇ ਜਾਂਦਾ ਸੀ। ਉਸ ਹਿਸਾਬ ਨਾਲ ਪੰਜਾਹ ਦਾ ਮੈਨੂੰ ਪਤਾ ਵੀ ਪੰਜਾਹ ਤੋਂ ਗਿਣਤੀ ਇਹ ਉੱਤੇ ਹੈ, ਤੇ ਲਾਸ਼ਾਂ ਕਿਤੇ ਮਿਲ ਨਹੀਂ ਸੀ ਸਕਦੀਆਂ, ਤੇ ਸਭ ਨੂੰ ਪਤਾ ਸੀ ਵੀ ਮਗਰਮੱਛ ਬਹੁਤ ਜ਼ਿਆਦਾ ਨੇ ਤੇ ਉੱਥੇ ਲਾਸ਼ ਦਾ ਬਚਣ ਦਾ ਕੋਈ ਮਤਲਬ ਹੀ ਨਹੀਂ ਸੀ। ਹਾਲਾਂਕਿ ਉੱਥੇ ਖੋਜਬੀਨ ਕੀਤੀ ਜਾਂਦੀ ਹੈ, ਪਰ ਕੋਈ ਲਾਸ਼ ਉੱਥੋਂ ਨਹੀਂ ਮਿਲਦੀ। ਦੋ ਹਜ਼ਾਰ ਚਾਰ ਦੇ ਵਿੱਚ ਇਹਦੀ ਮਾੜੀ ਕਿਸਮਤ, ਕਹਿੰਦੇ ਪਾਪ ਦਾ ਘੜਾ ਜਦੋਂ ਜ਼ਿਆਦਾ ਭਰ ਜੇ ਫਿਰ ਕਦੇ ਨਾ ਕਦੇ ਛਲਕਦਾ ਹੀ ਹੈ। ਡਰਾਈਵਰ ਨੂੰ ਸ਼ੱਕ ਹੁੰਦਾ, ਸ਼ੱਕ ਦੇ ਆਧਾਰ ਤੇ ਫੜਿਆ ਜਾਂਦਾ। ਉਸ ਤੋਂ ਬਾਅਦ ਇਹ ਸਾਰੀ ਕਹਾਣੀ ਨਿਕਲ ਕੇ ਬਾਹਰ ਆਉਂਦੀ ਹੈ, ਪਰ ਹੁਣ ਇਹਦੇ ਖਿਲਾਫ ਪ੍ਰੂਫ ਕੋਈ ਵੀ ਨਹੀਂ ਸੀ। ਪਰ ਪੁਲਿਸ ਕਹਿੰਦੇ ਜਦੋਂ ਪ੍ਰੂਫ ਲੱਭਣ ਤੇ ਆ ਜੇ, ਬੰਦੇ ਨੂੰ ਲੱਭਣ ਤੇ ਆ ਜੇ, ਫਿਰ ਕਦੇ ਵੀ ਕਸਰ ਨਹੀਂ ਛੱਡਦੀ, ਪਤਾਲ ਚੋਂ ਵੀ ਕੱਢ ਲਿਆਉਂਦੀ ਹੈ। ਫਿਰ ਜਿੱਥੇ ਗੱਡੀਆਂ ਵੇਚਦਾ ਸੀ, ਪੁਲਿਸ ਉੱਥੇ ਪਹੁੰਚਦੀ ਹੈ। ਉੱਥੇ ਉਹ ਪੁਲਿਸ ਨੂੰ ਦੇਖ ਕੇ, ਜਦੋਂ ਪੁਲਿਸ ਉਹਨਾਂ ਤੋਂ ਪੁੱਛਗਿੱਛ ਕਰਦੀ ਹੈ, ਮੰਨਦੇ ਨੇ ਵੀ ਹਾਂ ਇਹਨੇ ਗੱਡੀਆਂ ਵੇਚੀਆਂ ਨੇ। ਫਿਰ ਇੱਕ ਹਰਿਆਣੇ ਦੀ ਗੱਡੀ ਹੁੰਦੀ ਹੈ ਜਿਹੜੀ ਉਹਨੇ ਉੱਥੇ ਵੇਚੀ ਸੀ, ਉਹ ਗੱਡੀ ਬਰਾਮਦ ਕਰ ਲਈ ਜਾਂਦੀ ਹੈ। ਹੁਣ ਉਹਦੀ ਗਵਾਹੀ ਹੋ ਜਾਂਦੀ ਹੈ ਵੀ ਇਹ ਮੈਨੂੰ ਦਵਿੰਦਰ ਸ਼ਰਮੇ ਨੇ ਵੇਚੀ ਹੈ, ਦਵਿੰਦਰ ਸ਼ਰਮੇ ਨੂੰ ਉਹ ਪਹਿਚਾਣਦਾ, ਤੇ ਇਸ ਆਧਾਰ ਤੇ ਫੜਿਆ ਜਾਂਦਾ। ਫਿਰ ਇੱਕ ਤੋਂ ਬਾਅਦ ਇੱਕ ਕਈ ਗੱਡੀਆਂ ਜਿਹੜੀਆਂ ਨੇ ਉਹ ਬਰਾਮਦ ਹੁੰਦੀਆਂ ਨੇ, ਕਰੀਬ ਛੇ ਸੱਤ ਗੱਡੀਆਂ ਬਰਾਮਦ ਹੁੰਦੀਆਂ ਨੇ। ਫਿਰ ਇਹ ਤੇ ਕੇਸ ਚੱਲਦਾ।
ਇਹਨੂੰ ਸੱਤ ਕੇਸਾਂ ਦੇ ਵਿੱਚ ਉਮਰ ਕੈਦ ਦੀ ਸਜ਼ਾ ਹੁੰਦੀ ਹੈ। ਹਰਿਆਣੇ ਦਾ ਇੱਕ ਬੰਦਾ ਜਿਹੜਾ ਮਾਰਿਆ ਹੁੰਦਾ, ਜਿਹਦੀ ਗੱਡੀ ਪਹਿਲਾਂ ਫੜੀ ਗਈ ਸੀ, ਉਹਦੀ ਫਿਰ ਜਦੋਂ ਗਵਾਹੀ ਹੁੰਦੀ ਹੈ ਉਸ ਸਮੇਂ ਇਹਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਂਦੀ ਹੈ ਉਸ ਕਤਲ ਦੇ ਵਿੱਚ। ਸੱਤ ਉਮਰ ਕੈਦ ਤੇ ਇੱਕ ਫਾਂਸੀ। ਇਹਨੂੰ ਜੈਪੁਰ ਦੀ ਜੇਲ੍ਹ ਦੇ ਵਿੱਚ ਬੰਦ ਕੀਤਾ ਜਾਂਦਾ ਹੈ। ਹੁਣ ਇੱਥੇ ਹੈਰਾਨੀ ਦੀ ਗੱਲ ਹੈ ਵੀ ਅੱਗੇ ਕੀ ਹੁੰਦਾ। ਐਡਾ ਖੂੰਖਾਰ ਬੰਦਾ ਜਿਹਨੇ ਪੰਜਾਹ ਤੋਂ ਵੱਧ ਕਤਲ ਕੀਤੇ ਹੁੰਦੇ ਨੇ, ਇੰਨੀਆਂ ਗੱਡੀਆਂ ਗਾਇਬ ਕੀਤੀਆਂ ਹੁੰਦੀਆਂ ਨੇ, ਸੱਤ ਉਮਰ ਕੈਦ ਦੀ ਸਜ਼ਾ ਮਿਲੀ ਹੁੰਦੀ ਹੈ ਤੇ ਇੱਕ ਫਾਂਸੀ ਉਹਨੂੰ ਮਿਲੀ ਹੁੰਦੀ ਹੈ। ਦੋ ਹਜ਼ਾਰ ਚਾਰ ਦੇ ਵਿੱਚ ਇਹ ਜੇਲ੍ਹ ਦੇ ਵਿੱਚ ਜਾਂਦਾ ਹੈ। ਦੋ ਹਜ਼ਾਰ ਵੀਹ ਦੇ ਵਿੱਚ ਇਹ ਪੈਰੋਲ ਲਈ ਐਪਲੀਕੇਸ਼ਨ ਦਿੰਦਾ ਹੈ। ਹੁਣ ਜੇਲਰ ਤੋਂ ਪੁੱਛਿਆ ਜਾਂਦਾ ਤਾਂ ਜੇਲਰ ਦਾ ਕਹਿਣਾ ਹੁੰਦਾ ਵੀ ਹਾਂ, ਇਹਦਾ ਇੱਥੇ ਵਿਹਾਰ ਬਹੁਤ ਵਧੀਆ ਰਿਹਾ ਇਹਨਾਂ ਸਾਲਾਂ ਦੇ ਵਿੱਚ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ, ਤੇ ਇਹਨੂੰ ਪੰਦਰਾਂ ਦਿਨ ਦੀ ਪੈਰੋਲ ਦਿੱਤੀ ਜਾਂਦੀ ਹੈ। ਜਿਹਨੇ ਪੰਜਾਹ ਤੋਂ ਵੱਧ ਕਤਲ ਕੀਤੇ ਹੁੰਦੇ ਨੇ ਉਹਨੂੰ ਪੈਰੋਲ ਮਿਲ ਜਾਂਦੀ ਹੈ, ਪਰ ਜਿਹੜੀ ਸ਼ਰਤ ਹੁੰਦੀ ਹੈ ਵੀ ਪੈਰੋਲ ਜਿਹੜੀ ਦਿੱਤੀ ਗਈ ਹੈ, ਜਿੱਦਣ ਪੰਦਰਾਂ ਦਿਨ ਖਤਮ ਹੋਣਗੇ ਉਸ ਤੋਂ ਬਾਅਦ ਇਹਨੇ ਜੇਲ੍ਹ ਦੇ ਵਿੱਚ ਵਾਪਸ ਆਉਣਾ, ਪਰ ਇਹ ਵਾਪਸ ਨਹੀਂ ਆਉਂਦਾ, ਇਹ ਫਰਾਰ ਹੋ ਜਾਂਦਾ। ਹੁਣ ਪੁਲਿਸ ਵਾਲੇ ਜਦੋਂ ਦੇਖਦੇ ਨੇ ਵੀ ਨਹੀਂ ਪਹੁੰਚਿਆ, ਫਿਰ ਪੁਲਿਸ ਭਾਲ ਕਰਦੀ ਹੈ, ਲੱਭਣਾ ਸ਼ੁਰੂ ਕਰਦੀ ਹੈ, ਪਰ ਕਿਤੇ ਵੀ ਇਹਦਾ ਪਤਾ ਨਹੀਂ ਹੁੰਦਾ। ਪਰਿਵਾਰ ਨੇ ਇਹਦੇ ਨਾਲੋਂ ਕਨੈਕਸ਼ਨ ਦੋ ਹਜ਼ਾਰ ਚਾਰ ਦੇ ਵਿੱਚ ਹੀ ਖਤਮ ਕਰ ਲਿਆ ਸੀ, ਬਿਲਕੁਲ ਨਾਤੇ ਰਿਸ਼ਤੇ ਸਭ ਖਤਮ ਕਰ ਲਏ ਸੀ, ਇਹਦਾ ਕਿਤੇ ਵੀ ਪਤਾ ਨਹੀਂ ਲੱਗਦਾ। ਤਿੰਨ ਮਹੀਨੇ ਬਾਅਦ ਪੁਲਿਸ ਨੂੰ ਇੱਕ ਫੋਨ ਕਾਲ ਆਉਂਦੀ ਹੈ ਗੁਪਤ, ਜਿਹਦੇ ਵਿੱਚ ਕਿਹਾ ਜਾਂਦਾ ਹੈ ਵੀ ਜਿਸ ਬੰਦੇ ਦੀ ਪੁਲਿਸ ਨੂੰ ਭਾਲ ਹੈ, ਦਵਿੰਦਰ ਸ਼ਰਮਾ, ਕਿਉਂਕਿ ਉਸ ਸਮੇਂ ਦੀਆਂ ਖਬਰਾਂ ਬੜੀਆਂ ਲੱਗੀਆਂ, ਫੋਟੋਆਂ ਅਖਬਾਰਾਂ ਦੇ ਵਿੱਚ ਛਪੀਆਂ ਤੇ ਸਭ ਨੂੰ ਪਤਾ ਸੀ ਵੀ ਇੱਥੇ ਕਤਲ ਹੋਏ ਨੇ ਤੇ ਕਤਲ ਕਰਨ ਵਾਲਾ ਦਵਿੰਦਰ ਸ਼ਰਮਾ ਹੈ। ਤੇ ਜਦੋਂ ਕੇਸ ਚੱਲਿਆ ਸੀ ਉਸ ਸਮੇਂ ਅਖਬਾਰਾਂ ਦੇ ਵਿੱਚ ਇਹਨੂੰ ਡਾਕਟਰ ਡੈਥ ਦੇ ਨਾਮ ਤੋਂ ਜਿਹੜਾ ਨਾਮ ਮਿਲਿਆ ਸੀ, ਇਹ ਮਸ਼ਹੂਰ ਹੋਇਆ ਸੀ। ਡਾਕਟਰ ਦਾ ਕੰਮ ਹੁੰਦਾ ਹੈ ਮਰੀਜ਼ ਨੂੰ ਬਚਾਉਣਾ, ਬੰਦੇ ਨੂੰ ਬਚਾਉਣਾ, ਸਰੀਰ ਨੂੰ ਤੰਦਰੁਸਤ ਕਰਨਾ, ਪਰ ਇਹ ਜਿਹੜਾ ਡਾਕਟਰ ਸੀ ਇਹ ਲੋਕਾਂ ਨੂੰ ਮਾਰਨਾ ਸ਼ੁਰੂ ਕਰਦਾ, ਉੱਥੋਂ ਪੈਸੇ ਕਮਾਉਣਾ ਸ਼ੁਰੂ ਕਰਦਾ। ਤੇ ਉਸ ਸਮੇਂ ਅਖਬਾਰਾਂ ਨੇ ਇਹਨੂੰ ਨਾਂ ਦਿੱਤਾ ਸੀ ਡਾਕਟਰ ਡੈਥ ਦਾ, ਵੀ ਉਹ ਨਾਮ ਬਦਲ ਕੇ ਫਲਾਣੀ ਜਗ੍ਹਾ ਰਹਿ ਰਿਹਾ, ਪ੍ਰਾਪਰਟੀ ਡੀਲਰ ਦਾ ਕੰਮ ਕਰਦਾ ਤੇ ਆਪਣੀ ਦੂਜੀ ਪਤਨੀ ਦੇ ਨਾਲ ਰਹਿ ਰਿਹਾ ਤੇ ਕਨਾਟ ਪਲੇਸ ਦੇ ਵਿੱਚ ਇੱਕ ਬਿਲਡਿੰਗ ਵੇਚਣ ਦੀ ਕੋਸ਼ਿਸ਼ ਕਰ ਰਿਹਾ। ਪੁਲਿਸ ਫਿਰ ਆਪਣੇ ਤੌਰ ਤਰੀਕੇ ਤੇ ਭਾਲ ਕਰਦੀ ਹੈ, ਪਤਾ ਲੱਗਦਾ ਵੀ ਜਿਹੜੇ ਨਾਲ ਇਹਨੇ ਵਿਆਹ ਕਰਾਇਆ ਉਹ ਵਿਧਵਾ ਔਰਤ ਹੈ, ਇਹਦੀ ਦੂਰ ਦੀ ਰਿਸ਼ਤੇਦਾਰ ਹੈ, ਉਹਨੂੰ ਇਹਦੇ ਬਾਰੇ ਸਾਰਾ ਕੁਝ ਪਤਾ ਸੀ, ਉਸ ਦੇ ਬਾਵਜੂਦ ਇਹਦੇ ਨਾਲ ਵਿਆਹ ਕਰਾਂਦੀ ਹੈ ਤੇ ਇੱਥੇ ਪ੍ਰਾਪਰਟੀ ਡੀਲਰ ਬਣ ਕੇ ਆਪਣਾ ਨਾਮ ਬਦਲ ਕੇ ਰਹਿਣਾ ਸ਼ੁਰੂ ਕਰਦਾ। ਇਹਨੂੰ ਅਸੀਂ ਮੈਨੂੰ ਕਿਹਨੇ ਪਛਾਣਨਾ, ਪਰ ਕਿਸੇ ਨੇ ਪਛਾਣਿਆ, ਪੁਲਿਸ ਨੂੰ ਫੋਨ ਕੀਤਾ, ਪੁਲਿਸ ਫਿਰ ਇਹਨੂੰ ਤਿੰਨ ਮਹੀਨੇ ਬਾਅਦ ਗ੍ਰਿਫਤਾਰ ਕਰਦੀ ਹੈ। ਗ੍ਰਿਫਤਾਰ ਕਰਨ ਤੋਂ ਬਾਅਦ ਇਹਨੂੰ ਤਿਹਾੜ ਜੇਲ੍ਹ ਭੇਜ ਦਿੱਤਾ ਜਾਂਦਾ। ਤਿਹਾੜ ਜੇਲ੍ਹ ਦੇ ਵਿੱਚ ਤਿੰਨ ਸਾਲ ਰਹਿੰਦਾ।
ਹੁਣ ਦੇਖੋ ਕਾਨੂੰਨ ਦੀਆਂ ਧੱਜੀਆਂ ਕਈ ਵਾਰ ਕਿਵੇਂ ਉਡਾਈਆਂ ਜਾਂਦੀਆਂ ਨੇ। ਪੈਰੋਲ ਦਾ ਨਿਯਮ ਹੁੰਦਾ ਵੀ ਜੇ ਇੱਕ ਵਾਰੀ ਤੁਸੀਂ ਆਪਣੀ ਪੈਰੋਲ ਭੰਗ ਕੀਤੀ, ਤੁਸੀਂ ਮੌਕੇ ਤੇ ਨਹੀਂ ਪਹੁੰਚੇ, ਤੁਸੀਂ ਫਰਾਰ ਹੋਏ, ਤਾਂ ਦੁਬਾਰਾ ਤੁਹਾਨੂੰ ਪੈਰੋਲ ਨਹੀਂ ਮਿਲੇਗੀ। ਪਰ ਤਿੰਨ ਸਾਲ ਬਾਅਦ ਫਿਰ ਇਹ ਬੰਦਾ ਆਪਣੇ ਕਿਸੇ ਫੈਮਿਲੀ ਫੰਕਸ਼ਨ ਦਾ ਕਹਿ ਕੇ ਐਪਲੀਕੇਸ਼ਨ ਲਾਈ ਜਾਂਦੀ ਹੈ ਵੀ ਉੱਥੇ ਜਾਣਾ ਹੈ। ਫਿਰ ਜੇਲਰ ਤੋਂ ਪੁੱਛਿਆ ਜਾਂਦਾ ਹੈ, ਜੇਲਰ ਫਿਰ ਕਹਿੰਦਾ ਵੀ ਇਹਦਾ ਵਿਹਾਰ ਬਹੁਤ ਵਧੀਆ ਰਿਹਾ ਤਿੰਨ ਸਾਲਾਂ ਦੇ ਵਿੱਚ। ਮਤਲਬ ਇਹਨੇ ਪੰਜਾਹ ਕਤਲ ਕੀਤੇ, ਜਿਹਦਾ ਵਿਹਾਰ ਬਹੁਤ ਵਧੀਆ ਰਿਹਾ ਹੁਣ ਤਿੰਨ ਸਾਲਾਂ ਦੇ ਵਿੱਚ, ਉਹਨੂੰ ਫਿਰ ਪੈਰੋਲ ਦੇ ਦਿੱਤੀ ਜਾਂਦੀ ਹੈ ਦੋ ਮਹੀਨੇ ਦੀ। ਦੋ ਮਹੀਨੇ ਬੀਤਦੇ ਨੇ ਪਰ ਇਹ ਬੰਦਾ ਜੇਲ੍ਹ ਨਹੀਂ ਪਹੁੰਚਦਾ, ਫਰਾਰ ਹੋ ਜਾਂਦਾ। ਫਿਰ ਪੁਲਿਸ ਦੀ ਡਿਊਟੀ ਲੱਗਦੀ ਹੈ ਇਹਨੂੰ ਲੱਭਣ ਦੀ। ਇੱਕ ਟੀਮ ਲਾ ਦਿੱਤੀ ਜਾਂਦੀ ਹੈ ਸਿਰਫ ਇਹਨੂੰ ਲੱਭਣ ਵਾਸਤੇ ਵੀ ਤੁਸੀਂ ਹੋਰ ਕੁਝ ਨਹੀਂ ਕਰਨਾ, ਤੁਸੀਂ ਸਿਰਫ ਇਹਨੂੰ ਲੱਭਣਾ। ਪੁਲਿਸ ਧੱਕੇ ਖਾਂਦੀ ਹੈ, ਇੰਡੀਆ ਦੇ ਕਈ ਸਟੇਟਾਂ ਦੇ ਵਿੱਚ ਹਰ ਜਗ੍ਹਾ ਇਹਨੂੰ ਤਲਾਸ਼ਦੀ ਹੈ, ਪਰ ਇਹਦਾ ਕੋਈ ਪਤਾ ਨਹੀਂ ਲੱਗਦਾ। ਤੇਈ ਦੇ ਵਿੱਚ ਫਰਾਰ ਹੁੰਦਾ ਹੈ, ਚੌਵੀ ਆ ਜਾਂਦਾ, ਪਰ ਇਹਦਾ ਕੋਈ ਵੀ ਪਤਾ ਨਹੀਂ ਲੱਗਦਾ। ਫਿਰ ਪੁਲਿਸ ਦੁਬਾਰਾ ਸ਼ੁਰੂ ਤੋਂ ਇਨਵੈਸਟੀਗੇਸ਼ਨ ਕਰਦੀ ਹੈ। ਜਦੋਂ ਇਹ ਪਹਿਲੀ ਵਾਰ ਫਰਾਰ ਹੋਇਆ ਸੀ, ਉਦੋਂ ਪੁਲਿਸ ਨੂੰ ਪਤਾ ਲੱਗਦਾ ਵੀ ਜਦੋਂ ਇਹ ਪਹਿਲਾਂ ਫਰਾਰ ਹੋਇਆ ਸੀ ਤਾਂ ਰਾਜਸਥਾਨ ਦੇ ਦੌਸਾ ਦੇ ਵਿੱਚ ਇਹ ਦੋ ਬੰਦਿਆਂ ਨੂੰ ਮਿਲਿਆ ਸੀ। ਪੁਲਿਸ ਪਾਰਟੀ ਉੱਥੇ ਪਹੁੰਚਦੀ ਹੈ, ਫਿਰ ਉੱਥੇ ਇਨਵੈਸਟੀਗੇਸ਼ਨ ਜਦੋਂ ਸ਼ੁਰੂ ਹੁੰਦੀ ਹੈ, ਫਿਰ ਤਾਰ ਜੁੜਨੇ ਸ਼ੁਰੂ ਹੁੰਦੇ ਨੇ। ਉੱਥੋਂ ਪਤਾ ਲੱਗਦਾ ਵੀ ਉਹ ਹੈ ਦੌਸਾ ਦੇ ਵਿੱਚ ਹੈ ਤੇ ਕਿਸੇ ਆਸ਼ਰਮ ਦੇ ਵਿੱਚ ਹੈ। ਕਿਹੜੀ ਆਸ਼ਰਮ ਦੇ ਵਿੱਚ ਹੈ ਕੋਈ ਪਤਾ ਨਹੀਂ, ਉੱਥੇ ਆਸ਼ਰਮ ਬਹੁਤ ਜ਼ਿਆਦਾ ਸੀ। ਵੀ ਉਹ ਪੁਜਾਰੀ ਬਣ ਕੇ ਰਹਿ ਰਿਹਾ, ਕੀ ਬਣ ਕੇ ਰਹਿ ਰਿਹਾ, ਵੀ ਕਿਸੇ ਆਸ਼ਰਮ ਦੇ ਵਿੱਚ ਹੈ। ਹੁਣ ਪੁਲਿਸ ਭੇਸ ਬਦਲ ਕੇ ਭਗਤ ਬਣ ਕੇ ਆਸ਼ਰਮਾਂ ਦੇ ਵਿੱਚ ਜਾਣਾ ਸ਼ੁਰੂ ਕਰਦੀ ਹੈ। ਉੱਥੇ ਕਈ ਕਈ ਦਿਨ ਸਤਸੰਗ ਦੇ ਵਿੱਚ ਰਹਿਣਾ, ਬੈਠਣਾ, ਪਤਾ ਕਰਨਾ ਵੀ ਕਿਸੇ ਤਰੀਕੇ ਉਹਦਾ ਪਤਾ ਲੱਗ ਸਕੇ। ਪੁਲਿਸ ਦੇ ਕਈ ਮਹੀਨੇ ਬੀਤ ਜਾਂਦੇ ਨੇ, ਨਹੀਂ ਪਤਾ ਲੱਗਦਾ। ਹੁਣ ਪੁਲਿਸ ਦੇ ਕੋਲ ਪਰੇਸ਼ਾਨੀ ਇਹ ਵੀ ਸੀ ਵੀ ਉਸ ਸਮੇਂ ਤੱਕ ਉਹਦੀ ਉਮਰ ਪੈਂਹਠ ਸਾਲ ਦੀ ਹੋ ਚੁੱਕੀ ਸੀ, ਵੀ ਹੁਣ ਪੈਂਹਠ ਸਾਲ ਦਾ ਹੋ ਚੁੱਕਿਆ ਬੰਦਾ ਉਹ ਕਿਵੇਂ ਦਾ ਦਿਖਦਾ, ਕਿਵੇਂ ਦਾ ਉਹਨੇ ਭੇਸ਼ ਬਣਾਇਆ, ਝੁਰੜੀਆਂ ਪੈ ਗਈਆਂ ਹੋਣਗੀਆਂ, ਪਹਿਚਾਣ ਆਏਗਾ ਵੀ ਕਿ ਨਹੀਂ ਆਏਗਾ। ਉਹਨਾਂ ਦੇ ਕੋਲ ਪੁਰਾਣੀਆਂ ਫੋਟੋਆਂ ਸੀ। ਫਿਰ ਐਕਸਪਰਟ ਤੋਂ ਪੁੱਛਿਆ ਜਾਂਦਾ, ਉਹਨਾਂ ਦੀ ਮਦਦ ਲਈ ਜਾਂਦੀ ਹੈ। ਤਾਂ ਐਕਸਪਰਟ ਦਾ ਕਹਿਣਾ ਸੀ ਵੀ ਇੱਕ ਤਾਂ ਅੱਖਾਂ ਚੇਂਜ ਨਹੀਂ ਹੁੰਦੀਆਂ ਬੰਦੇ ਦੀਆਂ, ਭਾਵੇਂ ਬੁੱਢਾ ਭਾਵੇਂ ਜਵਾਨ ਹੈ, ਚਿਹਰਾ ਜਿਵੇਂ ਮਰਜ਼ੀ ਹੋ ਜੇ, ਇੱਕ ਨੱਕ। ਇਹ ਦੋ ਚੀਜ਼ਾਂ ਨੂੰ ਫਿਰ ਪੁਲਿਸ ਧਿਆਨ ਦੇ ਵਿੱਚ ਰੱਖ ਕੇ ਫਿਰ ਆਸ਼ਰਮਾਂ ਦੇ ਵਿੱਚ ਤਲਾਸ਼ ਕਰਦੀ ਹੈ ਵੀ ਕਿਤੇ ਪਤਾ ਲੱਗ ਸਕੇ। ਅਖੀਰ ਉਹਨਾਂ ਨੂੰ ਇੱਕ ਬੰਦੇ ਤੇ ਸ਼ੱਕ ਹੁੰਦਾ, ਪਰ ਹੁਣ ਕਲੀਅਰ ਨਹੀਂ ਸੀ। ਉਹ ਆਪਣੇ ਵੱਡੇ ਅਫਸਰਾਂ ਦੇ ਨਾਲ ਗੱਲ ਕਰਦੇ ਨੇ। ਆਸ਼ਰਮ ਦੇ ਵਿੱਚ ਕਿਸੇ ਬੰਦੇ ਨੂੰ ਚੱਕਣਾ ਐਡਾ ਸੌਖਾ ਵੀ ਨਹੀਂ, ਜੇ ਨਾ ਉਹ ਮਿਲਿਆ ਤਾਂ ਫਿਰ ਪੁਲਿਸ ਦੀ ਵੀ ਬੜੀ ਬੇਇੱਜ਼ਤੀ ਹੋਣੀ ਸੀ। ਫਿਰ ਹੌਲੀ ਹੌਲੀ ਪੁਲਿਸ ਉਹਦੇ ਨੇੜੇ ਲੱਗਦੀ ਹੈ, ਉਹਦੇ ਨਾਲ ਗੱਲਾਂ ਬਾਤਾਂ ਕਰਨੀਆਂ। ਉੱਥੇ ਪੁਜਾਰੀ ਬਣ ਕੇ ਰਹਿੰਦਾ ਹੁੰਦਾ, ਦਾੜ੍ਹੀ ਲੰਬੀ, ਵਾਲ ਲੰਬੇ, ਫਿਰ ਅੱਖਾਂ ਤੇ ਨੱਕ ਉਹਦਾ ਚੰਗੀ ਤਰ੍ਹਾਂ ਪੁਲਿਸ ਜਦੋਂ ਸਕੈਨ ਕਰਦੀ ਹੈ, ਫਿਰ ਉਹਨੂੰ ਉੱਥੋਂ ਗ੍ਰਿਫਤਾਰ ਕੀਤਾ ਜਾਂਦਾ, ਫਿਰ ਦਿੱਲੀ ਲਿਆਂਦਾ ਜਾਂਦਾ ਤੇ ਫਿਰ ਅਖੀਰ ਉਹ ਪਹੁੰਚਦਾ ਤਿਹਾੜ ਜੇਲ੍ਹ ਦੋ ਹਜ਼ਾਰ ਪੱਚੀ ਦੇ ਵਿੱਚ।
ਇੱਕ ਬੰਦਾ ਜਿਹੜਾ ਡਾਕਟਰ ਸੀ, ਡਾਕਟਰ ਹੋਣ ਦੇ ਬਾਵਜੂਦ ਉਹ ਪੰਜਾਹ ਤੋਂ ਵੱਧ ਕਤਲ ਕਰਦਾ ਹੈ। ਕਿੰਨੇ ਗੁਰਦੇ ਕਾਨੂੰਨੀ ਗੈਰ ਕਾਨੂੰਨੀ ਤਰੀਕੇ ਦੇ ਨਾਲ ਟਰਾਂਸਪਲਾਂਟ ਕਰਾਏ ਜਾਂਦੇ ਨੇ। ਉਸ ਤੋਂ ਬਾਅਦ ਜੇਲ੍ਹ ਦੇ ਵਿੱਚ ਜਾਂਦਾ ਹੈ, ਸੱਤ ਉਹਨੂੰ ਉਮਰ ਕੈਦ ਦੀਆਂ ਸਜ਼ਾ ਮਿਲਦੀਆਂ ਨੇ, ਫਾਂਸੀ ਦੀ ਸਜ਼ਾ ਮਿਲਦੀ ਹੈ, ਫਿਰ ਵੀ ਉਹਨੂੰ ਪੈਰੋਲ ਮਿਲ ਜਾਂਦੀ ਹੈ। ਫਿਰ ਉਹ ਫਰਾਰ ਹੁੰਦਾ ਹੈ, ਫਰਾਰ ਹੋਣ ਤੋਂ ਬਾਅਦ ਉਹਨੂੰ ਫਿਰ ਗ੍ਰਿਫਤਾਰ ਕੀਤਾ ਜਾਂਦਾ, ਫਿਰ ਜੇਲ੍ਹ ਦੇ ਵਿੱਚ ਆਉਂਦਾ, ਉਸ ਤੋਂ ਬਾਅਦ ਉਹਨੂੰ ਫਿਰ ਦੁਬਾਰਾ ਪੈਰੋਲ ਮਿਲ ਜਾਂਦੀ ਹੈ। ਪਰ ਆਖਰਕਾਰ ਪੁਲਿਸ ਉਹਨੂੰ ਫਿਰ ਗ੍ਰਿਫਤਾਰ ਕਰਦੀ ਹੈ ਤੇ ਹੁਣ ਉਮੀਦ ਇਹ ਕਰਦੀ ਹੈ ਵੀ ਉਹਨੂੰ ਨਾ ਤਾਂ ਅੱਗੇ ਤੋਂ ਪੈਰੋਲ ਮਿਲੇ ਤੇ ਜਿਹੜੀ ਕੁਛ ਉਹਨੇ ਕੀਤਾ, ਜਿਹੜੀ ਕਰਤੂਤ ਉਹਨੇ ਕੀਤੀ ਹੈ, ਜਿਹੜੇ ਉਹਨੇ ਕਤਲ ਇੰਨੇ ਕੀਤੇ ਨੇ, ਉਹਨਾਂ ਦੀ ਬਣਦੀ ਸਜ਼ਾ ਵੀ ਉਹਨੂੰ ਮਿਲੇ। ਇਸ ਟਾਈਮ ਸ਼ਾਇਦ ਉਹ ਪੈਂਹਠ ਤੋਂ ਸੱਤਰ ਸਾਲ ਦੇ ਵਿੱਚ ਉਹਦੀ ਉਮਰ ਹੈ ਤੇ ਉਹਦੇ ਮਰਨ ਤੋਂ ਪਹਿਲਾਂ ਉਹਨੂੰ ਫਾਂਸੀ ਦੀ ਸਜ਼ਾ ਜ਼ਰੂਰ ਹੋਣੀ ਚਾਹੀਦੀ ਹੈ। ਜੋ ਕੁਛ ਉਹਨੇ ਕੀਤਾ, ਕਿੰਨੇ ਘਰਾਂ ਦੇ ਉਹਨੇ ਦੀਵੇ ਬੁਝਾਏ ਨੇ ਤੇ ਜਗ੍ਹਾ ਆਪਣਾ ਵੀ ਨਹੀਂ, ਆਪਣੇ ਹੱਥ ਵੀ ਕੀ ਆਇਆ, ਐਂਡ ਦੀ ਜ਼ਿੰਦਗੀ ਜੇਲ੍ਹ ਦੇ ਵਿੱਚ ਤੇ ਹੋ ਸਕਦਾ ਫਾਂਸੀ ਵੀ ਮਿਲੇ। ਜੇ ਆਪਾਂ ਆਪਣੀਆਂ ਭਾਵਨਾਵਾਂ ਤੇ ਕੰਟਰੋਲ ਕਰੀਏ ਤਾਂ ਬੜੀਆਂ ਮੁਸੀਬਤਾਂ ਤੋਂ ਬਚ ਸਕਦੇ ਹਾਂ। ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਸਤਰਕ ਰਹੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।